ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ YouTube channel Naturalfarming K V M ਤੋਂ ਮੈਂ ਗੁਰਪ੍ਰੀਤ ਦਬੜੀ ਖਾਨਾ। ਅੱਜ ਇਸ ਵੇਲੇ ਮੌਜੂਦ ਹਾਂ ਪਿੰਡ ਰਣਸੀਕੇ ਖੁਰਦ, ਜ਼ਿਲ੍ਹਾ ਮੋਗਾ ਵਿਖੇ ਮੇਰੇ ਹੀ ਇੱਕ ਸਿਰਨਾਵੀਏ ਕਿਸਾਨ ਭਰਾ ਦੇ ਖੇਤ ਵਿੱਚ। ਇਸ ਖੇਤ ਦੇ ਵਿੱਚ Mulcher ਮਾਰਨ ਉਪਰੰਤ ਝੋਨੇ ਦੀ ਝੋਨੇ ਦੇ ਮੁੱਢਾਂ ਨੂੰ Mulcher ਮਾਰਨ ਉਪਰੰਤ Happy Seeder ਨਾਲ ਕਣਕ ਦੀ ਬਿਜਾਈ ਕੀਤੀ ਗਈ। ਇਹ ਜਿਹੜੀ ਕਣਕ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ ਦੂਰ ਤੱਕ ਇਸ ਖੇਤ ਦੇ ਵਿੱਚ, ਇਹ ਕਣਕ ਇਸ ਵੇਲੇ ਇੱਕ ਮਹੀਨੇ ਦੀ ਆ। ਤੇ ਕੀ ਆ ਵੈਰਾਈਟੀ ਕਿਹੜੀ ਆ ਕਣਕ ਦੀ, ਕਿ ਵੈਰਾਈਟੀ ਕਿਹੜੀ ਆ ਤੇ ਤਜਰਬਾ ਕੀ ਰਿਹਾ ਕਿਸਾਨ ਦਾ ਇਸ ਵੈਰਾਈਟੀ ਦੇ ਨਾਲ, ਉਹ ਆਪਾਂ ਸਿੱਧਾ ਕਿਸਾਨ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ। ਤੇ ਮੈਂ ਅਰਜ਼ ਕਰਦਾ ਕਿ ਗੁਰਪ੍ਰੀਤ ਜੀ ਮੇਰੇ ਨਾਲ ਆਓ ਤੇ ਤੁਹਾਡਾ ਜੋ ਵੀ ਤਜਰਬਾ ਹੈਗਾ ਉਹ ਸਾਂਝਾ ਕਰੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਭਾਜੀ, ਪਹਿਲਾਂ ਤਾਂ ਇਹ ਦੱਸੋ ਵੀ ਇਹ ਜਿਹੜੀ ਵੈਰਾਈਟੀ ਹੈ ਇਹ ਕਿਹੜੀ ਵੈਰਾਈਟੀ ਹੈ ਤੇ ਕਦੋਂ ਬੀਜੀ ਗਈ ਸੀ?
ਠੀਕ ਹੈ। ਹਾਂਜੀ, ਇਹ ਵੈਰਾਈਟੀ ਹੈਗੀ ਆ ਉਹਨਾਂ ਤੋਂ ਤਿੰਨ ਸੌ ਤਰਤਾਲੀ ਤੇ ਅਠਾਈ ਅਕਤੂਬਰ ਦੀ ਬੀਜੀ ਵੇ।
ਜੀ, ਅਠਾਈ ਅਕਤੂਬਰ ਦੀ ਬੀਜੀ ਆ।
ਹਾਂਜੀ ਹਾਂਜੀ
ਤੇ ਮੈਂ ਦੇਖ ਪਾ ਰਿਹਾ ਕਿ ਇੱਥੇ Mulcher ਮਾਰ ਕੇ Happy Seeder ਨਾਲ ਕਣਕ ਦੀ ਬਿਜਾਈ ਕੀਤੀ ਆ। ਤੇ ਤੁਹਾਨੂੰ ਕਿੰਨੇ ਸਮੇਂ ਤੋਂ Happy Seeder ਨਾਲ ਤੁਸੀਂ ਕਣਕ ਦੀ ਬਿਜਾਈ ਕਰਦੇ ਆ ਰਹੇ ਹੋ ਤੇ ਤੁਹਾਡਾ Happy Seeder ਦੇ ਨਾਲ ਕੀ ਤਜਰਬਾ ਰਿਹਾ ਤੇ ਹੁਣ Mulcher ਵੀ ਵਰਤਿਆ ਤੇ Mulcher ਦੇ ਨਾਲ ਕੀ ਤਜਰਬਾ ਰਿਹਾ?
ਹਾਂਜੀ ਹਾਂਜੀ ਪਹਿਲਾਂ ਅਸੀਂ ਇੱਕ ਏਕੜ ਦੋ ਹਜ਼ਾਰ ਸੋਲਾਂ ਵਿੱਚ ਬੀਜਿਆ ਸੀਗਾ ਤੇ ਉਹਦਾ ਤਜਰਬਾ ਬਹੁਤ ਵਧੀਆ ਰਿਹਾ। ਤੇ ਪਿਛਲੇ ਸਾਲ ਅਸੀਂ Happy Seeder ਖਰੀਦ ਲਿਆਂਦਾ ਸੀ ਇੱਕ ਸ- ਸਾਂਝੇ ਤੌਰ 'ਤੇ ਇੱਕ ਭਰਾ ਨਾਲ, ਤੇ ਪਰ ਅਸੀਂ ਸਾਰਾ ਮੈਂ ਤੀਹ ਏਕੜ ਬੀਜੇ ਸੀਗੇ Happy Seeder ਨਾਲ ਤੇ ਚਾਲੀ ਏਕੜ ਆਪਣੇ ਨਾਲ ਦੇ ਭਰਾ ਨੇ ਬੀਜੇ ਸੀਗੇ ਤੇ ਵਧੀਆ ਝਾੜ ਰਿਹਾ, ਕੋਈ ਨਦੀਨਨਾਸ਼ਕ ਦੀ ਸਪਰੇਅ ਕਰਨ ਦੀ ਨਹੀਂ ਜ਼ਰੂਰਤ ਪਈ ਤੇ ਝਾੜ ਸਾਡਾ ਵਧੀਆ ਰਿਹਾ।
ਜੀ ਜੀ ਜੀ।
ਤੇ Mulcher ਮਾਰਨਾ ਮਤਲਬ SMS ਤੋਂ ਵਢਾਉਣ ਦੇ ਉਪਰੰਤ ਨਾਲ ਹੀ Mulcher ਮਾਰ ਦਈਦਾ ਤੇ ਇਹਦੇ ਨਾਲ ਨਦੀਨ ਨਹੀਂ ਹੁੰਦਾ। ਤੇ ਹੁਣ ਇੱਕ ਮਹੀਨੇ ਦੀ ਹੋ ਗਈ, ਇਹਨੂੰ ਪਾਣੀ ਦੀ ਕੋਈ ਜ਼ਰੂਰਤ ਨਹੀਂ, ਘੱਟੋ ਘੱਟ ਅਸੀਂ ਦਸ ਦਿਨ ਨਹੀਂ ਪਾਣੀ ਲਾਉਂਦੇ। ਇੱਕ ਮੌਚਰ ਸੰਭਾਲ ਕੇ ਰੱਖਦੀ ਆ ਜਿਹੜੀ ਆਪਾਂ ਮਲਚ ਕਰਦੇ ਹਾਂ, ਤੇ ਗਾਂਹ ਜਿਵੇਂ ਮਾਰਚ ਮਹੀਨੇ ਵਿੱਚ ਗਰਮੀ ਪੈਂਦੀ ਆ, ਉਹਦੇ ਵਾਸਤੇ ਵੀ ਇਹ ਲਾਭਦਾਇਕ ਆ ਮ- Mulcher ਵਾਲੀ।
ਸੋ Mulcher ਐਤਕੀ ਪਹਿਲੀ ਵਾਰੀ ਤੁਸੀਂ ਇਸਤੇਮਾਲ ਕੀਤਾ, ਤਾਂ S M S machine ਦੇ ਨਾਲ ਕਣਕ ਵੱਢਣ ਉਪਰੰਤ Mulcher ਮਾਰ ਕੇ ਇਸ ਖੇਤ ਦੇ ਵਿੱਚ Happy Seeder ਨਾਲ ਕਣਕ ਦੀ ਬਿਜਾਈ ਕੀਤੀ ਗਈ। ਤੇ Mulcher ਮਾਰਨ ਤੋਂ ਬਾਅਦ ਜਿਹੜੀ ਪੋਜੀਸ਼ਨ ਹੈ ਖੇਤ ਦੇ ਵਿੱਚ ਇਸ ਤਰ੍ਹਾਂ ਦੀ ਬਣਦੀ ਆ ਤੇ ਤੁਸੀਂ ਦੇਖੋਗੇ ਵੀ ਕਿੰਨੀ ਪਰਾਲੀ ਦੀ ਤਹਿ ਲੱਗੀ ਹੋਈ ਆ ਜ਼ਮੀਨ ਦੇ ਉੱਤੇ। ਤਾਂ ਇੰਨੀ ਜਿਹੜੀ ਹੈਗੀ ਆ ਮੋਟੇ ਤੌਰ ਤੇ ਦੋ ਢਾਈ ਇੰਚ ਮੋਟੀ ਪਰਾਲੀ ਜ਼ਮੀਨ ਦੇ ਉੱਪਰ ਆਈ ਹੋਈ ਆ। ਤੇ ਥੱਲੇ ਜਿਹੜੀ ਜ਼ਮੀਨ ਤੁਸੀਂ ਮਾਂਡੀਆ ਜੀ ਨੇੜੇ ਆ ਕੇ ਦਿਖਾਓ, ਇਹ ਜਿਹੜੀ ਜ਼ਮੀਨ ਥੱਲਿਓਂ ਨਿਕਲ ਰਹੀ ਹੈ ਇਹਦੇ ਵਿੱਚ ਪੂਰਾ ਮੋਇਸਚਰ ਆ, ਪੂਰੀ ਸਿੱਲ ਬਣੀ ਹੋਈ ਆ ਤੇ ਇਸ ਕਣਕ ਨੂੰ ਕਿਸੇ ਵੀ ਤਰ੍ਹਾਂ ਜਿਹੜੀ ਹੈਗੀ ਆ ਪਾਣੀ ਦੀ ਲੋੜ ਹਾਲ ਦੀ ਘੜੀ ਮਹਿਸੂਸ ਨਹੀਂ ਹੋ ਪਾ ਰਹੀ। ਤੇ ਅੱਗੇ ਚੱਲ ਕੇ ਵੀ ਜਿਵੇਂ ਗੁਰਪ੍ਰੀਤ ਜੀ ਨੇ ਦੱਸਿਆ ਕਿ ਜਿੱਥੇ ਆਪਾਂ Mulcher ਮਾਰ ਕੇ ਕਣਕ ਬੀਜਦੇ ਹਾਂ ਉਸ ਖੇਤ ਦੇ ਵਿੱਚ ਕਣਕ ਜਿਹੜੀ ਹੈਗੀ ਆ ਕਣਕ ਜਿਹੜੀ ਹੈਗੀ ਆ ਉਹ ਗਰਮੀ ਦਾ ਧੱਕਾ ਵੀ ਝੱਲ ਜਾਂਦੀ ਆ ਤੇ ਉਹਨੂੰ ਜਲਦੀ ਪਾਣੀ ਦੀ ਲੋੜ ਨਹੀਂ।